ਭਾਰਤੀ ਜਨਤਾ ਪਾਰਟੀ Punjab ਦੇ ਲੋਕ ਸਭਾ ਚੋਣ ਇਕੱਲੇ ਲੜਨ ਜਾ ਰਹੀ ਹੈ।
ਇਹ ਕੋਈ ਮਾਮੂਲੀ ਸਿਆਸੀ ਪਾਰਟੀ ਨਹੀਂ ਹੈ, ਇੱਕ ਅਸੂਲਾਂ ਦੀ ਪਾਰਟੀ ਹੈ। ਸਾਡੇ ਵਾਸਤੇ ਅਸੂਲ ਜ਼ਿਆਦਾ ਇੰਪੋਰਟੈਂਟ ਹੈ ਨੰਬਰ ਗੇਮ ਤੋਂ।
ਸਾਰਿਆਂ ਦੀ ਬਿਹਤਰੀ ਵਾਸਤੇ, ਇੱਕ ਉਜਵਲ ਭਵਿੱਖ ਵਾਸਤੇ ਆਹ ਫੈਸਲਾ ਲਿਆ।
ਜਿੰਨੀਆਂ ਦਿੱਲੀ ਦੀ ਪਾਰਟੀਆਂ, ਨੈਸ਼ਨਲ ਪਾਰਟੀਆਂ, ਉਹ ਤਾਂ ਆਪਾਂ ਇਕੱਲੀ ਵੋਟ ਦੀ ਰਾਜਨੀਤੀ ਕਰਦੀਆਂ। ਅਸੀਂ ਵੋਟ ਦੀ ਰਾਜਨੀਤੀ ਵਾਲੇ ਨਹੀਂ ਹੈ, ਸਾਡੇ ਵਾਸਤੇ Punjab ਹੈ।
Punjab ਦੇ ਵਿੱਚ BJP ਇਕੱਲਿਆਂ ਵਿਛਾਏਗੀ ਲੋਕ ਸਭਾ ਚੋਣਾਂ ਦੀ ਬਿਸਾਤ, ਅਕਾਲੀ ਦਲ ਦਾ ਨਹੀਂ ਚਾਹੀਦਾ ਹੈ ਸਾਥ। Sunil Jakhar ਦੇ ਐਲਾਨ ਤੋਂ ਬਾਅਦ ਸਪਸ਼ਟ ਹੋ ਗਿਆ ਹੈ ਕਿ ਅਕਾਲੀ ਦਲ ਤੇ BJP ਦਾ ਰਿਸ਼ਤਾ ਨਹੀਂ ਜੁੜੇਗਾ। ਹਾਲਾਂਕਿ ਜਦੋਂ ਵੀ ਅਕਾਲੀ ਦਲ ਦੇ ਲੀਡਰਾਂ ਤੋਂ ਪੁੱਛਿਆ ਜਾਂਦਾ ਸੀ ਤਾਂ ਕਿਹਾ ਜਾਂਦਾ ਸੀ ਕਿ ਗਠਜੋੜ ਦੀ ਸਰਕਾਰ ਨੇ ਚੰਗਾ ਕੰਮ ਕੀਤਾ ਹੈ, ਜਨਤਾ ਦੀ ਡਿਮਾਂਡ ਦੀ ਦਲੀਲ ਦੇ ਕੇ ਅਕਾਲੀ ਦਲ ਦੇ ਲੀਡਰ ਗਠਜੋੜ ਦੀ ਵਕਾਲਤ ਕਰਦੇ ਸਨ ਤੇ ਗਠਜੋੜ ਦੀ ਗੱਲ ਨੂੰ ਉਦੋਂ ਹੋਰ ਬਲ ਮਿਲਿਆ ਸੀ ਜਦੋਂ ਅਮਿਤ ਸ਼ਾਹ ਦਾ ਬਿਆਨ ਆਇਆ ਸੀ। ਪਰ ਹੁਣ ਇੱਕ ਵਾਰ ਮੁੜ ਤੋਂ ਸਪਸ਼ਟ ਹੋ ਗਿਆ ਹੈ ਕਿ ਗਠਜੋੜ ਵਾਲੀ ਗੱਲ ਤੋੜ ਨਹੀਂ ਚੜੇਗੀ। ਇੱਕ ਵਾਰ ਸੁਣਦੇ ਹਾਂ ਕਿ Sunil Jakhar ਨੇ ਕਿਹਾ ਕੀ ਹੈ।
ਭਾਰਤੀ ਜਨਤਾ ਪਾਰਟੀ Punjab ਦੇ ਲੋਕ ਸਭਾ ਚੋਣ ਇਕੱਲੇ ਲੜਨ ਜਾ ਰਹੀ ਹੈ। ਆਹ ਫੈਸਲਾ ਪਾਰਟੀ ਨੇ ਲੋਕਾਂ ਦੀ ਰਾਏ, ਪਾਰਟੀ ਦੇ ਵਰਕਰਸ ਦੀ ਰਾਏ, ਲੀਡਰ ਸਾਹਿਬਾਨ ਦੀ ਵੱਖ-ਵੱਖ ਰਾਏ, ਉਹਨਾਂ ਸਾਰਿਆਂ ਨੂੰ ਲੈ ਕੇ ਉਹਦੇ ਬਾਅਦ Punjab ਦੇ ਭਵਿੱਖ, Punjab ਦੀ ਜਵਾਨੀ, Punjab ਦੀ ਕਿਸਾਨੀ, Punjab ਦੇ ਵਪਾਰੀ, Punjab ਦੇ ਸਨਅਤਕਾਰ, Punjab ਦੇ ਮਜ਼ਦੂਰ, ਸਾਡਾ ਪਿਛੜਿਆ ਵਰਗ, ਸਾਰਿਆਂ ਦੀ ਬਿਹਤਰੀ ਵਾਸਤੇ, ਇੱਕ ਉਜਵਲ ਭਵਿੱਖ ਵਾਸਤੇ ਆਹ ਫੈਸਲਾ ਲਿਆ।
ਇਹ ਕੋਈ ਮਾਮੂਲੀ ਸਿਆਸੀ ਪਾਰਟੀ ਨਹੀਂ ਹੈ, ਇੱਕ ਅਸੂਲਾਂ ਦੀ ਪਾਰਟੀ ਹੈ। ਸਾਡੇ ਵਾਸਤੇ ਅਸੂਲ ਜ਼ਿਆਦਾ ਇੰਪੋਰਟੈਂਟ ਹੈ ਨੰਬਰ ਗੇਮ ਤੋਂ। ਇੱਕ ਸੌ ਤਿੰਨ ਸਾਲਾਂ ਵਿੱਚ ਅਕਾਲੀ ਦਲ ਨੇ ਕਿ ਸਰਕਾਰ ਬਣਾਉਣ ਵਾਸਤੇ ਪਾਰਟੀ ਨਹੀਂ ਬਣਾਈ, ਕੌਮ ਦੀ ਰੱਖਿਆ, Punjab ਦੀ ਰੱਖਿਆ, ਪੰਜਾਬੀਆਂ ਦੀ ਵਿੱਚ ਭਾਈਚਾਰਕ ਸਾਂਝ ਤੇ Punjab ਵਿੱਚ ਅਮਨ ਸ਼ਾਂਤੀ ਵਾਸਤੇ ਅਕਾਲੀ ਦਲ ਦੀ ਜ਼ਿੰਮੇਵਾਰੀ ਹੈ। ਤੋ ਇਸ ਕਰਕੇ ਸਾਡੇ ਵਾਸਤੇ ਅਸੂਲ ਹੈ। ਸਾਡੇ ਵਾਸਤੇ ਜਿਹੜਾ ਅਸੀਂ ਕੋਰ ਕਮੇਟੀ ਨੇ ਬੜਾ ਕਲੀਅਰ ਕੀਤਾ ਸਾਡੇ ਅਸੂਲ ਕੀ ਹੈ। ਸਾਡੇ ਜਿਹੜੀ ਬਹੁਤ ਮਸਲੇ ਹਨ Punjab ਵਿੱਚ, ਭਾਈਚਾਰਕ ਸਾਂਝ, ਅਮਨ ਸ਼ਾਂਤੀ। ਅੱਜ ਜਿੰਨੀਆਂ ਦਿੱਲੀ ਦੀ ਪਾਰਟੀਆਂ, ਨੈਸ਼ਨਲ ਪਾਰਟੀਆਂ, ਉਹ ਤਾਂ ਆਪਾਂ ਇਕੱਲੀ ਵੋਟ ਦੀ ਰਾਜਨੀਤੀ ਕਰਦੀਆਂ। ਅਸੀਂ ਵੋਟ ਦੀ ਰਾਜਨੀਤੀ ਵਾਲੇ ਨਹੀਂ ਹੈ, ਸਾਡੇ ਵਾਸਤੇ Punjab ਹੈ।
ਚਰਚਾ ਤਾਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੀ ਚੱਲੀ ਸੀ ਕਿ ਗਠਜੋੜ ਹੋ ਸਕਦਾ ਹੈ, ਪਰ ਉਦੋਂ ਵੀ ਸਿਰੇ ਨਹੀਂ ਚੜਿਆ। ਪਰ ਇਸ ਵਾਰ ਤਾਂ ਗੱਲਾਂ ਪੂਰੀਆਂ ਜ਼ੋਰਾਂ ਤੇ ਸਨ ਕਿ ਗਠਜੋੜ ਹੋ ਹੀ ਜਾਏਗਾ, ਪਰ ਕਿਉਂ ਨਹੀਂ ਹੋਇਆ ਤਾਂ ਇਸ ਦੇ ਪਿੱਛੇ ਸਿਆਸੀ ਮਾਹਰ ਕਈ ਕਾਰਨ ਮੰਨਦੇ ਨੇ। ਪਹਿਲਾ ਕਾਰਨ ਤਾਂ ਇਹ ਹੋ ਸਕਦਾ ਹੈ ਕਿ ਕਿਉਂਕਿ Punjab ਦੇ ਵਿੱਚ ਹਿੰਦੂ ਵੋਟ ਬੈਂਕ ਵੀ ਕਾਫੀ ਹੈ, ਅਠੱਤੀ ਫੀਸਦ ਆਬਾਦੀ ਹਿੰਦੂਆਂ ਦੀ ਹੈ, ਇਸੇ ਲਈ BJP ਇਸ ਵੋਟ ਬੈਂਕ ਤੇ ਨਜ਼ਰ ਰੱਖ ਰਹੀ ਹੈ, ਦੂਰ ਦਾ ਸੋਚ ਰਹੀ ਹੈ। ਤੇ ਨਾਲ ਹੀ ਇਹ ਕਿ ਜਦੋਂ ਗਠਜੋੜ ਦੇ ਵਿੱਚ ਚੋਣ ਲੜੇ ਵੀ ਸਨ ਤਾਂ ਉਦੋਂ ਵੀ BJP ਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਇਆ ਸੀ। ਵਿਧਾਨ ਸਭਾ ਚੋਣਾਂ ਜਦੋਂ BJP ਨੇ ਇਕੱਲੇ ਲੜੀਆਂ ਤਾਂ ਵੀ ਇੱਕ ਹੀ ਸੀਟ ਮਿਲੀ। ਇਸ ਲਈ BJP ਕੋਲ ਗਵਾਉਣ ਲਈ ਕੁਝ ਨਹੀਂ ਹੈ, ਹਾਸਿਲ ਕਰਨ ਲਈ ਹੈ। ਇਸੇ ਲਈ ਉਹ ਟੈਸਟ ਕਰਨਾ ਚਾਹੁੰਦੇ ਨੇ, ਮੈਦਾਨ ਦੇ ਵਿੱਚ ਇਕੱਲੇ ਨਿੱਤਰਨਾ ਚਾਹੁੰਦੇ ਨੇ। ਇਸ ਦੇ ਇਲਾਵਾ ਮਸਲਾ ਕਿਸਾਨਾਂ ਦਾ ਵੀ ਹੈ, ਕਿਉਂਕਿ ਅਕਾਲੀ ਦਲ ਨੇ ਕਿਸਾਨਾਂ ਦੇ ਮਸਲੇ ਤੇ ਹੀ ਗਠਜੋੜ ਤੋੜਿਆ ਸੀ ਤੇ ਉਹ ਮਸਲਾ ਜਿਉਂ ਦਾ ਤਿਉਂ ਬਰਕਰਾਰ ਹੈ। ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਹੋਏ ਨੇ। ਇਸ ਦੇ ਇਲਾਵਾ ਕਿਸਾਨਾਂ ਦੇ ਧਰਨੇ ਚੱਲਦੇ ਰਹਿੰਦੇ ਨੇ, ਸਵਾਲ ਉੱਠਦੇ ਰਹਿੰਦੇ ਨੇ। ਇਸ ਦੇ ਇਲਾਵਾ ਬੰਦੀ ਸਿੰਘਾਂ ਦਾ ਵੀ ਮਸਲਾ ਹੈ ਜਿਸ ਨੂੰ ਲੈ ਕੇ ਪੇਚ ਫਸਿਆ ਹੋ ਸਕਦਾ ਹੈ। ਇਸ ਦੇ ਇਲਾਵਾ ਜਿਹੜਾ ਸੀਟ ਸ਼ੇਅਰਿੰਗ ਦੀ ਵੀ ਗੱਲ ਹੈ, ਕਿਉਂਕਿ ਅਕਾਲੀ ਦਲ ਹਮੇਸ਼ਾ ਵੱਡੇ ਭਰਾ ਦੀ ਭੂਮਿਕਾ 'ਚ ਰਿਹਾ, ਪਰ BJP ਇਹ ਜਾਣਦੀ ਹੈ ਕਿ ਕਿਉਂਕਿ ਹੁਣ ਅਕਾਲੀ ਦਲ ਸਿਆਸੀ ਤੌਰ ਤੇ Punjab ਦੇ ਵਿੱਚ ਹਾਸ਼ੀਏ ਤੇ ਹੈ, ਇਸੇ ਲਈ BJP ਉਸ ਨੂੰ ਵੱਡਾ ਹਿੱਸਾ ਨਹੀਂ ਦੇਣਾ ਚਾਹੁੰਦੀ ਸੀ। ਇਹ ਵੀ ਇੱਕ ਪੇਚ ਹੋ ਸਕਦਾ ਹੈ। ਸਾਢੇ ਤਿੰਨ ਸਾਲ ਤੋਂ ਇੱਕ ਦੂਜੇ ਦੇ ਵਿਰੋਧੀ ਬਣੇ ਅਕਾਲੀ ਦਲ ਤੇ BJP ਦਾ ਵੈਸੇ ਗਠਜੋੜ ਕਾਫੀ ਪੁਰਾਣਾ ਹੈ। ਇਹ ਰਿਸ਼ਤਾ ਕਾਫੀ ਲੰਬੀ ਦੇਰ ਤੋਂ ਚੱਲਿਆ ਆ ਰਿਹਾ ਸੀ। ਉੱਨੀ ਸੌ ਛਿਆਨਵੇਂ ਤੋਂ ਦੋ ਹਜ਼ਾਰ ਵੀਹ ਤੱਕ ਲਗਾਤਾਰ ਸ਼੍ਰੋਮਣੀ ਅਕਾਲੀ ਦਲ BJP ਦਾ ਸਹਿਯੋਗੀ ਰਿਹਾ, ਪਰ ਕਿਸਾਨ ਅੰਦੋਲਨ ਅਤੇ ਖੇਤੀ ਕਾਨੂੰਨਾਂ ਦੇ ਮੁੱਦੇ ਤੇ ਦੂਰੀਆਂ ਅਜਿਹੀਆਂ ਪਈਆਂ ਕਿ ਘਿਓ ਖਿਚੜੀ ਵਾਲਾ ਜਿਹੜਾ ਰਿਸ਼ਤਾ ਸੀ ਉਹ ਟੁੱਟ ਗਿਆ। ਜੇਕਰ ਸਿਆਸੀ ਗਣਿਤ ਦੀ ਗੱਲ ਕਰੀਏ, ਜੋ ਪਹਿਲਾਂ ਗਠਜੋੜ ਦਾ ਰਹਿੰਦਾ ਸੀ, ਉਸ ਦੇ ਵਿੱਚ ਇਹ ਹੁੰਦਾ ਸੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਸ ਤੇ BJP ਤਿੰਨ ਸੀਟਾਂ ਤੇ ਚੋਣ ਲੜਦੀ ਸੀ। ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਚੁਰਾਨਵੇਂ ਅਤੇ BJP ਤੇਈ ਸੀਟਾਂ ਤੇ ਚੋਣ ਲੜਦੀ ਸੀ। ਇਹ ਇਤਿਹਾਸ ਕਾਫੀ ਪੁਰਾਣਾ ਹੈ। ਕਿਸਾਨ ਅੰਦੋਲਨ ਦੌਰਾਨ ਦੋਵਾਂ ਪਾਰਟੀਆਂ ਦਾ ਕਰੀਬ ਤੀਹ ਸਾਲ ਪੁਰਾਣਾ ਰਿਸ਼ਤਾ ਟੁੱਟ ਗਿਆ ਸੀ। ਉੱਨੀ ਸੌ ਛਿਆਨਵੇਂ ਦੇ ਵਿੱਚ ਅਕਾਲੀ BJP ਦਾ ਗਠਜੋੜ ਹੋਇਆ ਸੀ। ਅਟਲ ਬਿਹਾਰੀ ਵਾਜਪੇਈ ਤੇ ਪ੍ਰਕਾਸ਼ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਇਹ ਗਠਜੋੜ ਹੋਇਆ ਸੀ। ਅਕਾਲੀ ਦਲ ਕੇਂਦਰ 'ਚ BJP ਦੀ ਅਗਵਾਈ ਵਾਲੇ ਐਨਡੀਏ ਦਾ ਹਿੱਸਾ ਬਣਿਆ ਸੀ। ਦੋ ਹਜ਼ਾਰ ਦੋ 'ਚ ਸ਼੍ਰੋਮਣੀ ਅਕਾਲੀ ਦਲ ਤੇ BJP ਗਠਜੋੜ ਦੀ ਬੁਰੀ ਹਾਰ ਹੋਈ ਸੀ, ਜਦੋਂ ਕਿ ਦੋ ਹਜ਼ਾਰ ਸੱਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ BJP ਗਠਜੋੜ ਦੀ ਸੱਤਾ 'ਚ ਵਾਪਸੀ ਹੋਈ। ਫਿਰ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਲਗਾਤਾਰ ਦੂਜੀ ਵਾਰ ਸੱਤਾ 'ਚ ਵਾਪਸੀ ਹੋਈ, ਜਦੋਂ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ BJP ਗਠਜੋੜ ਨੂੰ ਬੁਰੀ ਹਾਰ ਮਿਲੀ। ਦੋ ਹਜ਼ਾਰ ਵੀਹ 'ਚ ਸਤਾਰਾਂ ਸਤੰਬਰ ਦਾ ਉਹ ਦਿਨ ਸੀ ਜਦੋਂ ਹਰਸਿਮਰਤ ਕੌਰ ਬਾਦਲ ਨੇ ਮੰਤਰੀ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਕੇਂਦਰੀ ਕੈਬਨਿਟ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਫਿਰ ਆਇਆ ਛੱਬੀ ਸਤੰਬਰ ਦੋ ਹਜ਼ਾਰ ਵੀਹ ਦਾ ਦਿਨ, ਜਦੋਂ ਅਕਾਲੀ ਦਲ ਨੇ BJP ਨਾਲੋਂ ਗਠਜੋੜ ਤੋੜ ਲਿਆ। ਅਖੀਰ ਦੇ ਵਿੱਚ ਐਨਡੀਏ ਦੇ ਵਿੱਚੋਂ ਉਹਨਾਂ ਦਾ ਜਿਹੜਾ ਤੋੜ ਵਿਛੋੜਾ ਹੋ ਗਿਆ ਤੇ ਆਖਿਰ ਉਹਨਾਂ ਨੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਬੀਐਸਪੀ ਦੇ ਨਾਲ ਗਠਜੋੜ ਕੀਤਾ। ਹਾਲਾਂਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਅਕਾਲੀ ਦਲ ਨਹੀਂ ਕਰ ਸਕਿਆ ਤੇ ਫਿਰ ਹੁਣ ਲੋਕ ਸਭਾ ਚੋਣਾਂ ਤੋਂ ਪਹਿਲਾਂ ਬੀਐਸਪੀ ਨੇ ਵੀ ਸਾਥ ਛੱਡ ਦਿੱਤਾ ਅਕਾਲੀ ਦਲ ਦਾ। ਫਿਰ ਕਨਸੋਹਾਂ ਲੱਗੀਆਂ ਕਿ ਕਿਉਂਕਿ ਹੁਣ ਬੀਐਸਪੀ ਦਾ ਸਾਥ ਛੁੱਟ ਗਿਆ ਤੇ ਹੋ ਸਕਦਾ ਹੈ BJP ਦੇ ਨਾਲ ਗਠਜੋੜ ਹੋ ਜਾਏ, ਪਰ ਹੁਣ ਸਥਿਤੀ ਬਿਲਕੁਲ ਸਪਸ਼ਟ ਹੋ ਗਈ ਹੈ ਕਿ ਲੋਕ ਸਭਾ ਚੋਣਾਂ ਹੈ ਜਿਹੜੀਆਂ ਉਹ BJP ਇਕੱਲੇ ਲੜੇਗੀ, ਗਠਜੋੜ ਨਹੀਂ ਕਰੇਗੀ।